ਮਾਨ ਕਰੂੰ ਤੁਧ ਉਪਰੇ ਮੇਰੇ ਪ੍ਰੀਤਮ ਪਿਆਰੇ, ਹਮੇ ਪਰਾਧੀ ਹਮੇ ਅਪਰਾਧੀ ਸਦ ਭੂਲਤੇ, ਤੁਮ ਬਖਸ਼ਣ ਹਾਰੇ ਮੈਂ ਗਰੀਬ ਸਚ ਟੇਕ ਤੂੰ। ਮੇਰੇ ਸਤਿਗੁਰ ਪੂਰੇ ਦੇਖ ਤੁਮਾਰਾ ਦਰਸ਼ਨੋ, ਦੇਖ ਤੁਮਾਰਾ ਦਰਸ਼ਨੋ। ਮੇਰਾ ਮਨ ਤੀਰੇ, ਜਾ ਕੋ ਹਰ ਰੰਗ ਲਾਗੋ ਇਸ ਜੁਗ ਮਹਿ, ਸੋ ਕਹੀਅਤ ਹੈ ਸੂਰਾ। ਆਤਮ ਜਣੈ ਸਗਲ ਵਸਤਾ ਕੈ, ਜਾ ਕਾ ਸਤਿਗੁਰ ਪੂਰਾ ਠਾਕੁਰ ਗਾਈਐ ਆਤਮ ਰੰਗ। ਸਰਣੀ ਪਾਵਨ ਨਾਮ ਧਿਆਵਣ, ਸਹਿਜ ਸਮਾਵਣ ਸੰਗ। ਜਨ ਕੇ ਚਰਨ ਵਸੈ ਮੇਰਾ ਹੀਅਰੈ, ਸੰਗ ਪੁਨੀਤਾ ਦੇਹੀ। ਜਨ ਕੀ ਧੂਰ ਦੇਹੋ ਕਿਰਪਾ ਨਿਧ, ਨਾਨਕ ਕੈ ਸੁਖ ਹੀ। ਹਰੀ ਨਾਮ ਦਾ ਜਿਨ੍ਹਾਂ ਨੂੰ ਰੰਗ ਲੱਗਿਆ, ਨਾਮ ਦਾ ਜਿਨ੍ਹਾਂ ਨੂੰ ਰੰਗ ਲੱਗਿਆ, ਜਿਨ੍ਹਾਂ ਨੂੰ ਰੰਗ ਲੱਗਿਆ, ਕਲ ਯੁਗ ਵਿੱਚ ਉਹੀ ਸੂਰਮਾ। ਨਾਮ ਦਾ ਜਿਨ੍ਹਾਂ ਨੂੰ ਰੰਗ ਲੱਗਿਆ, ਕਲ ਯੁਗ ਵਿੱਚ ਉਹੀ ਸੂਰਮਾ।
ਹਰੀ ਨਾਮ ਦਾ ਜਿਨ੍ਹਾਂ ਨੂੰ ਰੰਗ ਲੱਗਿਆ, ਕਲਯੁਗ ਵਿੱਚ ਉਹੀ ਸੂਰਮਾ।
ਹਰੀ ਨਾਮ ਦਾ ਜਿਨ੍ਹਾਂ ਨੂੰ ਰੰਗ ਲੱਗਿਆ, ਕਲਯੁਗ ਵਿੱਚ ਉਹੀ ਸੂਰਮਾ।
ਨਾਮ ਦਾ
ਨਾਮ ਦਾ ਜਿਨ੍ਹਾਂ ਨੂੰ ਰੰਗ ਕਲਯੁਗ ਵਿੱਚ ਉਹੀ ਸੂਰਮਾ। ਹਰੀ ਨਾਮ ਦਾ ਜਿਨ੍ਹਾਂ ਨੂੰ ਰੰਗ ਲੱਗਿਆ, ਕਲਯੁਗ ਵਿੱਚ ਉਹੀ ਸੂਰਮਾ।
ਹਰੀ ਨਾਮ ਦਾ ਜਿਨ੍ਹਾਂ ਨੂੰ ਰੰਗ ਲੱਗਿਆ, ਕਲਯੁਗ ਵਿੱਚ ਉਹੀ ਸੂਰਮਾ। ਹਰੀ ਨਾਮ ਦਾ ਜਿਨ੍ਹਾਂ ਨੂੰ ਰੰਗ ਲੱਗਿਆ, ਕਲਯੁਗ ਵਿੱਚ ਉਹੀ ਸੂਰਮਾ।
ਕਲਯੁਗ ਵਿੱਚ ਜੀ ਉਹੀ ਸੂਰਮਾ, ਕਲਯੁਗ ਵਿੱਚ ਜੀ ਉਹੀ ਸੂਰਮਾ।
ਕਲਯੁਗ ਵਿੱਚ ਜੀ ਉਹੀ ਸੂਰਮਾ, ਕਲਯੁਗ ਵਿੱਚ ਜੀ ਉਹੀ ਸੂਰਮਾ।
ਉਹੀ ਸੂਰਮਾ। ਕਲਯੁਗ ਵਿੱਚ ਜੀ ਉਹੀ ਸੂਰਮਾ, ਕਲਯੁਗ ਵਿੱਚ ਜੀ ਉਹੀ ਸੂਰਮਾ।
ਕਲਯੁਗ ਵਿੱਚ ਜੀ ਉਹੀ ਸੂਰਮਾ, ਕਲਯੁਗ ਵਿੱਚ ਜੀ ਉਹੀ ਸੂਰਮਾ।
ਉਹੀ ਸੂਰਮਾ।
ਉਹੀ ਸੂਰਮਾ। ਹਰੀ ਨਾਮ ਦਾ ਜਿਨ੍ਹਾਂ ਨੂੰ ਰੰਗ ਲੱਗਿਆ, ਜਿਨ੍ਹਾਂ ਨੂੰ ਰੰਗ, ਕਲ ਯੁਗ ਵਿੱਚ ਉਹੀ ਸੂਰਮਾ। ਨਾਮ ਦਾ ਜਿਨ੍ਹਾਂ ਨੂੰ ਰੰਗ ਲੱਗਿਆ, ਕਲ ਯੁਗ ਵਿੱਚ ਉਹੀ ਸੂਰਮਾ।
ਹਰੀ ਨਾਮ ਦਾ ਜਿਨ੍ਹਾਂ ਨੂੰ ਰੰਗ ਲੱਗਿਆ, ਕਲਯੁਗ ਵਿੱਚ ਉਹੀ ਸੂਰਮਾ। ਹਰੀ ਨਾਮ ਦਾ ਜਿਨ੍ਹਾਂ ਨੂੰ ਰੰਗ ਲੱਗਿਆ, ਕਲਯੁਗ ਵਿੱਚ ਉਹੀ ਸੂਰਮਾ।
ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਪਰਮ ਸਤਿਕਾਰਯੋਗ ਗੁਰਾਂ ਦੀ ਸਾਜੀ ਅਤੇ ਨਿਵਾਜੀ ਹੋਈ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੋਟ ਬ੍ਰਹਮੰਡ ਕੋ ਠਾਕੁਰ ਸੁਆਮੀ, ਸਰਬ ਜੀਆਂ ਕਾ ਦਾਤਾਰੇ, ਕਰੋੜਾਂ ਬ੍ਰਹਮੰਡਾਂ ਦੇ ਮਾਲਕ, ਉਪਮਾ ਸਰੂਪ ਸ਼ਾਹੇ ਸ਼ਹਿਨਸ਼ਾਹ ਗੁਰਤਗਦੀ ਤੇ ਵਿਰਾਜਮਾਨ ਸਾਹਿਬ ਕਮਾਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਅਪਾਰ ਰਹਿਮਤ ਕਿਰਪਾ ਦਾ ਸਦਕਾ ਅੰਮ੍ਰਿਤ ਵੇਲ ਤੋਂ ਲੈ ਕਰ ਜਿਤਨੇ ਵੀ ਮਾਈ ਭਾਈ ਗੁਰੂ ਦਰਬਾਰ ਦੀਆਂ ਹਾਜ਼ਰੀਆਂ ਭਰ ਰਹੇ ਹੋ, ਸੇਵਾ ਸਿਮਰਨ ਬਾਣੀ ਦੇ ਲਾਹੇ ਪ੍ਰਾਪਤ ਕਰਕੇ ਆਪਣੇ ਜੀਵਨ ਨੂੰ, ਸਵਾਸਾਂ ਨੂੰ, ਸਮੇਂ ਨੂੰ ਸਫਲੇ ਬਣਾ ਰਹੇ ਹੋ, ਵਡਭਾਗੀ ਹੋ। ਅਬ ਕਲੂ ਆਇਓ ਇਕ ਨਾਮ ਬੋਬੋ ਬੋਬੋ। ਕਲਯੁਗ ਦੇ ਵਿੱਚ ਪਰਮੇਸ਼ਰ ਦੇ ਬਾਣੀ ਕਹਿੰਦੀ ਭਾਈ ਗੁਰੂ ਸਾਹਿਬ, ਇਹ ਧਰਤੀ ਭੋਏ ਦੇ ਵਿੱਚ ਸਰੀਰ ਰੂਪ ਦੇ ਵਿੱਚ ਇੱਕ ਨਾਮ ਬੀਜਣਾ ਹੀ ਕਰ, ਮਨ ਹਾਲੀ ਕਿਰਸਾਣੀ ਕਰਨੀ, ਸਰਮ ਪਾਣੀ ਤਨ ਖੇਤ, ਨਾ ਬੀਜ ਸੰਤੋਖ ਸੁਹਾਗਾ, ਰਖ ਗਰੀਬੀ ਵੇਸ। ਜਿਵੇਂ ਸਤਯੁਗ ਦੇ ਵਿੱਚ ਇੱਕ ਵਾਰ ਸੰਗਤ ਕਰ ਲੈਂਦੇ, ਦੋ ਵਾਰ ਕਰ ਲੈਂਦੇ, ਮਨ ਜੁੜ ਜਾਂਦਾ, ਬੰਦਾ ਟੁੱਟਦਾ ਨਹੀਂ ਸੀ। ਫਿਰ ਤ੍ਰੇਤਾ ਆ ਗਿਆ, ਤ੍ਰੇਤੇ ਦੇ ਵਿੱਚ ਇੱਦਾਂ ਦਾ ਜੀਵਨ ਬਣ ਗਿਆ। ਛੋਲਿਆਂ ਦੀ ਖੇਤੀ ਹੁੰਦੀ ਹੈ, ਉਹਨੂੰ ਪਾਣੀ ਆਪਾਂ ਇੱਕ ਦੋ ਗੇਲ ਦਿੰਦੇ ਹਾਂ। ਤ੍ਰੇਤੇ ਦੁਆਪਰ ਦੇ ਵਿੱਚ ਇੱਦਾਂ ਦਾ ਜੀਵਨ ਹੋ ਗਿਆ ਵੀ ਇੱਕ ਦੋ ਗੇਲ ਸੰਗਤ ਕਰ ਲਈ, ਫਿਰ ਨਾਮ ਦਾ ਰੰਗ ਚੜ੍ਹਦਾ। ਹੁਣ ਆ ਗਿਆ ਕਲਯੁੱਗ। ਕਲਯੁੱਗ ਦੇ ਵਿੱਚ ਤਾਂ ਜਿਵੇਂ ਆਪਾਂ ਆਪਣਾ ਝੋਨਾ ਲਾਉਣੇ, ਜਦ ਤੋਂ ਬੀਜ ਬੀਜ ਦਿੰਦੇ ਹਾਂ, ਜਦ ਤੋਂ ਪਾਣੀ ਵਿੱਚ ਵਿਜਦਾ ਉਹ। ਫਿਰ ਮਹਾਰਾਜ ਭਾਈ ਵਿਦਵਾਨ ਕਹਿੰਦੇ, ਸਾਧੂ ਲੋਕ, ਐਦਾਂ ਦਾ ਤੇਰਾ ਕਲਯੁੱਗ ਦੇ ਵਿੱਚ ਜੀਵਨ ਹੋਣਾ ਚਾਹੀਦਾ, ਜਿਵੇਂ ਆਪਾਂ ਜੀਰੀ ਬੀਜਦੇ ਹਾਂ, ਲਾਉਣੇ ਆ, ਉਹ ਪਾਣੀ ਵਿੱਚ ਰਹਿੰਦੀ ਹੈ, ਜਿੰਨਾ ਚਿਰ ਪੱਕਦੀ ਨੂੰ ਚਿਰ ਆਪਾਂ ਨੂੰ ਪਾਣੀ ਵਿੱਚ ਰੱਖਦੇ ਆ। ਇਸ ਕਰਕੇ ਕਹਿੰਦੇ ਕਲਯੁੱਗ ਦੇ ਵਿੱਚ ਇੰਨੀ ਤੈਨੂੰ ਸੰਗਤ ਕਰਨੀ ਪਵੇਗੀ ਰੱਬ ਦੇ ਪਿਆਰਿਆਂ ਦੀ, ਫੇਰ ਕਿਤੇ ਤੇਰੇ ਤੇ ਰੰਗ ਚੜ੍ਹੇਗਾ। ਕਈਆਂ ਨੂੰ ਐਸਾ ਵੀ ਹੋ ਜਾਂਦਾ ਜਿਵੇਂ ਬਾਰਾਂ ਸਾਲ ਪੱਥਰ ਰੱਖੀਏ ਰੰਗ ਚੜ੍ਹਦਾ ਵੀ ਨਹੀਂ ਹੈ, ਕਿਉਂਕਿ ਕੋਸ਼ਿਸ਼ ਨਹੀਂ ਨਾ ਕਰਦੇ। ਉਦਮ ਤਾਂ ਸਾਨੂੰ ਕਰਨਾ ਪਵੇਗਾ। ਐਸੇ ਵੀ ਹਨ ਜਿਵੇਂ ਮਹਾਰਾਜ ਰੋਜ਼ ਵਾਜਾਂ ਮਾਰਦੇ ਨੇ, ਆਵੋ ਸਿੱਖ ਸਤਿਗੁਰੂ ਕੇ ਪਿਆਰੇ, ਗਾਵੋ ਸੱਚੀ ਬਾਣੀ। ਕਿਤੇ ਸਾਰਾ ਪਿੰਡ ਤਾਂ ਨਹੀਂ ਆਉਂਦਾ ਗੁਰਦੁਆਰਾ ਸਾਹਿਬ, ਜਾਗ ਵੀ ਲੈਂਦੇ ਨੇ, ਉਹ ਵੀ ਨਹੀਂ ਆ ਸਕਦੇ ਕਿਉਂਕਿ ਕਰਮ ਨਹੀਂ ਨਾ ਹੈ। ਫਿਰ ਰੰਗ ਵੀ ਤਦ ਚੜ੍ਹੇਗਾ ਜਦੋਂ ਅਸੀਂ ਅੰਦਰੋਂ ਕੋਸ਼ਿਸ਼ ਕਰਾਂਗੇ, ਉਦਮ ਕਰਾਂਗੇ। ਉਦਮ ਮਤ ਪ੍ਰਭ ਅੰਤਰਜਾਮੀ। ਜਦੋਂ ਉਦਮ ਕਰਾਂਗੇ, ਗੁਰ ਸਤਿਗੁਰ ਕਾ ਜੋ ਸਿੱਖ ਕਾਇ ਸੋ ਭਲ ਕੇ ਉਠ ਨਾਮ ਤੇ ਆਵੈ, ਉਦਮ ਕਰੇ ਭਲ ਕੇ ਪ੍ਰਭਾਤੀ। ਹੁਣ ਜਿਹੜੇ ਉਦਮ ਕਰ ਲੈਂਦੇ, ਸਵੇਰੇ ਉੱਠਦੇ ਨੇ ਭਾਈ, ਨਾਮ ਜਪਦੇ ਨੇ, ਸੰਗਤ ਵਿੱਚ ਆਉਂਦੇ ਨੇ। ਤੇ ਨਹੀਂ ਤਾਂ ਮਹਾਰਾਜ ਕਹਿੰਦੇ, ਜਿਨ ਕੇ ਚਿੱਤ ਕਠੋਰ ਹੈ ਹੈ ਸੇ ਵਹਿ ਹੈ ਨਾ ਸਤਿਗੁਰ ਪਾਸ, ਉੱਥੈ ਸੱਚ ਵਰਤਦਾ ਕੂੜਿਆਰਾ ਚਿੱਤ ਉਦਾਸ। ਜਿੱਥੇ ਸੱਚ ਦੀ ਗੱਲ ਹੁੰਦੀ ਹੈ, ਜਿਹੜਾ ਕੂੜ ਨਾਲ ਬੰਦਾ ਜੁੜਿਆ ਹੁੰਦਾ ਉਹ ਉਹ ਨਹੀਂ ਬਹਿ ਸਕਦਾ ਸੰਗਤ ਵਿੱਚ। ਜਿਵੇਂ ਭਾਈ ਗੁਰਦਾਸ ਜੀ ਦਾ ਵਚਨ ਹੈ ਨਾ, ਸੂਰਜ ਚੜ੍ਹਿਆ ਦੇਖ ਕੇ ਉੱਲੂ ਘਬਰਾਵੈ, ਮੈਲ ਦੀਆਂ ਮੱਖੀਆਂ ਸੁਗੰਧ ਨਾ ਪਾਵੈ, ਤਿਉ ਮਨਮੁਖ ਦੋਖੀ ਨਿੰਦਕਾਂ ਸਤ ਸੰਗ ਨਾ ਪਾਵੈ। ਜਿਹੜੇ ਚਾਹੇ ਗੁਰੂ ਵਾਲੇ ਵੀ ਬਣ ਜਾਣ, ਉਹ ਜਿਨ੍ਹਾਂ ਨੇ ਗੱਲੇ ਮਨਮੁਖਤਾਈ ਦੀ ਗੱਲ ਕਰਨੀ ਹੈ, ਗੁਰੂ ਦੀ ਗੱਲ ਨਹੀਂ ਕਰਨੀ, ਗੁਰਮਤਿ ਦੀ ਗੱਲ ਨਹੀਂ ਕਰਨੀ, ਉਹਨੂੰ ਗੁਰੂ ਵਾਲੇ ਬਣੇ ਨੂੰ ਵੀ ਕਰਾਂਗੇ ਭਾਈ। ਤਿਉ ਮਨਮੁਖ ਦੋਖੀ ਨਿੰਦਕਾਂ, ਜਿਹਨਾਂ ਨਿੰਦਾ ਤੱਕ ਧਿਆਨ ਰੱਖਣਾ, ਔਗਣਾਂ ਤੱਕ ਧਿਆਨ ਰੱਖਣਾ, ਸਤ ਸੰਗ ਨਾ ਪਾਵੇ। ਫਿਰ ਉਹਨੂੰ ਸੰਗ ਨਹੀਂ ਵਧੀਆ ਲੱਗਦੀ ਰੱਬ ਦੇ ਪਿਆਰਿਆਂ ਦੀ, ਕਿਉਂਕਿ ਸੱਚ ਦੀ ਗੱਲ ਹੋਣੀ ਹੈ। ਸੱਚ ਸਾਨੂੰ ਕੌੜਾ ਲੱਗਦਾ, ਪਰ ਹੈ ਮਿੱਠਾ ਸੱਚ। ਸਾਡਾ ਹਿਰਦਾ ਸੁੱਧ ਨਹੀਂ ਹੈ ਤਾਂ ਕਰਕੇ ਸਾਨੂੰ ਕੌੜਾ ਲੱਗਦਾ। ਆਪਾਂ ਕਹਿ ਦਿੰਦੇ ਵੀ ਸੱਚ ਕੌੜਾ, ਕੌੜਾ ਨਹੀਂ ਹੈਗਾ ਸੱਚ। ਬਾਣੀ ਸੱਚੀ ਆਪਾਂ ਨੂੰ ਕੌੜੀ ਕਹਿ ਦਾਂਗੇ ਆਪਾਂ ਵੀ ਕੌੜੀ ਆ ਇਹ। ਆਪਣੀ ਮਿਸਰੀ ਖਾਂਦੇ ਹਾਂ, ਸ਼ੱਕਰ ਖਾਂਦੇ ਹਾਂ, ਗੁੜ ਖਾਂਦੇ ਹਾਂ, ਕਿਤੇ ਕਹਿ ਦਾਂਗੇ ਕੌੜਾ। ਇਸੇ ਤਰ੍ਹਾਂ ਹੀ ਬਾਣੀ ਤਾਂ ਭਾਈ ਮਿੱਠੀ ਹੈ। ਹਰ ਹਰ ਅੰਮ੍ਰਿਤ ਬਾਣੀ ਹਰ ਹਰ ਤੇਰੀ, ਉਹ ਤਾਂ ਅੰਮ੍ਰਿਤ ਹੈ। ਅੰਮ੍ਰਿਤ ਦੇਖ ਛਕਦੇ ਹਾਂ ਆਪਾਂ ਪੰਜ ਪਿਆਰਿਆਂ ਤੋਂ, ਮਿੱਠਾ ਹੁੰਦਾ ਨਾ। ਇਸੇ ਤਰ੍ਹਾਂ ਹੀ ਫਿਰ ਬਾਣੀ ਕੌੜੀ ਨਹੀਂ ਹੋ ਸਕਦੀ, ਸੱਚੀ ਗੱਲ ਕੌੜੀ ਨਹੀਂ ਹੋ ਸਕਦੀ। ਸਾਡਾ ਹਿਰਦਾ ਸੁੱਧ ਨਹੀਂ ਹੈ, ਕਿਉਂਕਿ ਸਾਨੂੰ ਰੰਗ ਨਹੀਂ ਨਾ ਲੱਗਿਆ ਰੱਬ ਦੇ ਪਿਆਰ ਵਾਲਾ, ਨਾਮ ਵਾਲਾ। ਹੁਣ ਮਹਾਰਾਜ ਕਹਿੰਦੇ ਜਾ ਕੋ ਹਰ ਰੰਗ ਲਾਗੋ ਇਸ ਯੁੱਗ ਮੈਂ। ਆਹ ਯੁੱਗ ਦੇ ਵਿੱਚ, ਕਲ ਯੁੱਗ ਦੀ ਗੱਲ ਕਰੀਏ ਮਹਾਰਾਜ, ਸੋ ਕਹੀਅਤ ਹੈ ਸੂਰਾ। ਮਹਾਰਾਜ ਕਹਿੰਦੇ ਭਾਈ ਉਹ ਅਸਲ ਸੂਰਮਾ ਹੈ। ਸੂਰਮੇ ਮੰਨੇ ਜਾਂਦੇ ਨੇ ਜਿਹੜਾ ਆਪਣੇ ਧਰਮ ਦੀ ਖਾਤਰ ਵੀ ਮਰ ਮਿਟਦਾ ਹੈ। ਜਿਵੇਂ ਸਾਡੇ ਵੀਰ ਦੇਸ਼ ਖਾਤਰ ਮਰਦੇ ਨੇ, ਬਾਰਡਰਾਂ ਤੇ ਖੜੇ ਨੇ ਭਾਈ, ਸ਼ਹੀਦੀਆਂ ਪ੍ਰਾਪਤ ਕਰ ਜਾਂਦੇ ਨੇ, ਉਹਨੂੰ ਵੀ ਸੂਰਮਾ ਕਿਹਾ ਜਾਂਦਾ। ਆਪਦੀ ਅਣਖ ਖਾਤਰ ਮਰ ਜਾਂਦਾ ਕੋਈ, ਉਹਨੂੰ ਵੀ ਸੂਰਮਾ ਕਿਹਾ ਜਾਂਦਾ। ਪਰ ਸਭ ਤੋਂ ਵੱਡਾ ਸੂਰਮਾ ਮਹਾਰਾਜ ਕਹਿੰਦੇ ਭਾਈ ਉਹ ਹੈ, ਕਿਉਂਕਿ ਆਹ ਕਲਯੁੱਗ ਦੇ ਵਿੱਚ ਜਾ ਕੋ ਹਰ ਰੰਗ ਲਾਗੋ ਇਸ ਆਹ ਯੁੱਗ ਦੇ ਵਿੱਚ ਨਾਮ ਦਾ ਰੰਗ ਲੱਗਣਾ ਬਹੁਤ ਵੱਡੀ ਗੱਲ ਹੈ, ਛੋਟੀ ਨਹੀਂ ਹੈ। ਕਹਿਣਾ ਸੁਖਾਲਾ ਮੈਨੂੰ ਤੇ ਤੁਹਾਨੂੰ ਸੁਣਨਾ ਵੀ ਸੁਖਾਲਾ ਹੈ, ਪਰ ਸੱਚ ਨਾਲ ਜੁੜਨਾ, ਸੱਚ ਦਾ ਨਾਮ ਦਾ ਰੰਗ ਲੱਗਣਾ, ਇਹ ਬਹੁਤ ਵੱਡੀ ਗੱਲ ਹੈ। ਕਹਿੰਦੇ ਉਹ ਭਾਈ ਜਿਹਨੂੰ ਲੱਗ ਜਾਂਦਾ ਉਹ ਸੂਰਮਾ ਬਣ ਜਾਂਦਾ। ਫਿਰ ਆਤਮ ਜਾਣੈ ਸਗਲ ਵਸ ਤਾ ਕੈ ਜਾ ਕਾ ਸਤਿਗੁਰ ਪੂਰਾ। ਪੂਰਾ ਗੁਰੂ ਜਿਸ ਮਨੁੱਖ ਦਾ ਮਦਦਗਾਰ ਬਣਦਾ, ਕੌਣ ਨੇ? ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਸਤਿਗੁਰ ਬਾਝੋਂ ਗੁਰ ਨਹੀਂ ਕੋਈ, ਹੋਰ ਤਾਂ ਹੋ ਹੀ ਨਹੀਂ ਸਕਦਾ ਗੁਰੂ। ਬਾਣੀ ਕਹਿੰਦੀ ਹੈ ਗੱਲ। ਬਾਕੀ ਤਾਂ ਸਭ ਕਾਲ ਦੇ ਵਸ ਵਿੱਚ ਨੇ। ਇੱਕ ਅਕਾਲ ਪੁਰਖ ਵਾਹਿਗੁਰੂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਜੀ ਹਨ ਜਿਹੜੇ ਕਾਲ ਵਿੱਚ ਵਸ ਨੇ। ਸ਼ਬਦ ਸੁਰਤ ਧੁਨ ਚੇਲਾ, ਇਹ ਤਾਂ ਸ਼ਬਦ ਸੁਰਤ ਆ ਜਿਹੜੀ ਨਾ ਸ਼ਬਦ ਨਾਲ ਜੁੜ ਜਾਵੇ ਸੁਰਤ ਸਾਡੀ, ਧੁਨ ਚੇਲਾ, ਫਿਰ ਬਣ ਜਾਵਾਂਗੇ ਆਪਾਂ ਭਾਈ ਹੋਏ ਜੀ। ਫਿਰ ਮਹਾਰਾਜ ਕਹਿੰਦੇ ਆਤਮ ਜਣੈ ਸਗਲ ਵਸ ਤਾ ਕੈ ਜਾ ਕਾ ਸਤਿਗੁਰੂ ਪੂਰਾ। ਜਦੋਂ ਪੂਰੇ ਦਾ ਪੂਰੇ ਦੇ ਗੁਣ ਗਾਵਾਂਗੇ, ਪੂਰੇ ਕਾ ਕੀਆ ਸਭ ਕਿਛ ਪੂਰਾ, ਘਟ ਵੱਧ ਕਿਛ ਨਾਹੀ। ਘਟ ਵੱਧ ਹੈ ਹੀ ਨਹੀਂ ਜਦੋਂ ਪੂਰੇ ਦੇ ਲੜ ਲੱਗੇ ਭਾਈ, ਪੂਰੇ ਕੇ ਗੁਣ ਗਾਓ। ਫਿਰ ਮਹਾਰਾਜ ਕਹਿੰਦੇ ਭਾਈ ਜਦੋਂ ਗੁਰੂ ਦੇ ਲੜ ਲੱਗ ਜਾਂਦਾ, ਨਾਮ ਦਾ ਰੰਗ ਚੜ੍ਹ ਜਾਂਦਾ ਨਾ, ਫਿਰ ਪਾਤਸ਼ਾਹ ਕਹਿੰਦੇ ਗੁਰੂ ਉਹਦਾ ਮਦਦਗਾਰ ਬਣ ਜਾਂਦਾ। ਫਿਰ ਉਹਨੂੰ ਜੋ ਮਰਜ਼ੀ ਕੋਈ ਕਹੀ ਜਾਵੇ, ਕੋਈ ਚੱਕੜ ਸਿੱਟੇ ਕੋਈ, ਜਿਵੇਂ ਆ ਹੁਣ ਦੇਖਦੇ ਹਾਂ ਆਪਾਂ, ਪਹਿਲਾਂ ਭਾਈ ਹਰਪ੍ਰੀਤ ਸਿੰਘ ਜੀ ਨੇ ਜਿਹੜੇ ਜਥੇਦਾਰ ਸਾਹਿਬ ਜਿਹੜਿਆਂ ਨੇ ਅਸਤੀਫਾ ਦੇਤਾ, ਹੁਣ ਅਕਾਲ ਤਖਤ ਦੇ ਜਥੇਦਾਰ ਵੀ ਬਣਾਏ, ਪਹਿਲਾਂ ਚੰਗੇ ਸੀ, ਅੱਜ ਉਹ ਮਾੜੇ ਹੋ ਗਏ। ਆਹ ਦੁਨੀਆ ਦਾ ਅੱਜ ਉਹ ਕਿਉਂਕਿ ਸੱਚੀ ਗੱਲ ਕਹਿਣ ਲੱਗੇ ਨਾ, ਕਿਉਂਕਿ ਸੰਗਤ ਵੀ ਪਰਮੇਸ਼ਰ ਦਾ ਰੂਪ ਹੈ, ਸੰਗਤ ਨੂੰ ਵੀ ਜਵਾਬ ਦੇਣਾ, ਅੱਜ ਉਹ ਮਾੜੇ ਹੋ ਗਏ। ਇਸ ਕਰਕੇ ਮਹਾਰਾਜ ਕਹਿੰਦੇ ਭਾਈ ਨਾ ਜਿਨ੍ਹਾਂ ਨੂੰ ਰੰਗ ਲੱਗ ਜਾਂਦਾ ਉਹ ਸੱਚੀ ਗੱਲ ਕਹਿਣ ਲੱਗ ਜਾਂਦਾ ਤੇ ਸੱਚ ਸੁਣਨ ਲੱਗ ਜਾਂਦਾ। ਆਤਮ ਜਾਣਾ ਸਗਲ ਵਸ ਤਾ ਕਾ, ਉਹ ਮਨੁੱਖ ਆਪਣੇ ਮਨ ਨੂੰ ਜਿੱਤ ਲੈ, ਜਿਹਨਾਂ ਦਾ ਮਤਲਬ ਹੁੰਦਾ ਜਿੱਤ ਲੈਣਾ ਮਨ ਨੂੰ, ਮਨ ਜੀਤੈ ਜਗ ਜੀਤ। ਫਿਰ ਮਹਾਰਾਜ ਕਹਿੰਦੇ ਭਾਈ ਜਿਹੜੀ ਸਾਰੀ ਸ੍ਰਿਸ਼ਟੀ ਆ ਨਾ, ਇਹ ਉਹਦੇ ਵਸ ਵਿੱਚ ਆ ਜਾਂਦੀ ਹੈ। ਜਾ ਕਾ ਸਤਿਗੁਰ ਪੂਰਾ, ਆਤਮ ਜਣਾ ਸਗਲ ਵਸ ਤਾ ਕੈ। ਸਗਲ ਦਾ ਮਤਲਬ ਸਾਰੀ ਸ੍ਰਿਸ਼ਟੀ, ਜਿੰਨੇ ਵੀ ਉਹਦੇ ਵਿੱਚ ਜੀਵ ਜੰਤ ਵਸੇ ਨੇ, ਪਰਮਾਤਮਾ ਨੇ ਪੈਦਾ ਕੀਤੇ ਨੇ। ਫਿਰ ਮਹਾਰਾਜ ਕਹਿੰਦੇ ਉਹ ਸਾਰੇ ਉਹਦੇ ਵਸ ਵਿੱਚ ਆ ਜਾਂਦੇ ਜਿਹਨੂੰ ਨਾਮ ਦਾ ਰੰਗ ਲੱਗ ਜਾਂਦਾ। ਇਹ ਤਾਂ ਮਿਸਾਲ ਦੇਖ ਲਓ ਆਪਾਂ, ਦੂਰ ਨਹੀਂ, ਮਕਸੂਦ ਢੱਕੀ ਸਾਹਿਬ ਮਹਾਂਪੁਰਖਾਂ ਬਾਬਾ ਦਰਸ਼ਨ ਸਿੰਘ ਜੀ ਖਾਲਸਾ ਢੱਕੀ ਸਾਹਿਬ ਵਾਲੇ, ਕਿੰਨੇ ਜੀਵ ਜੰਤ ਨੇ ਉੱਥੇ ਇੱਦਾਂ ਹੀ ਜੰਗਲਾਂ 'ਚ ਬਹਿ ਕੇ ਨਾਮ ਜਪਦੇ ਨੇ, ਬਾਣੀ ਪੜ੍ਹਦੇ ਨੇ, ਕੀਰਤਨ ਕਰਦੇ ਨੇ, ਕੋਈ ਨਹੀਂ ਕੁਝ ਕਹਿੰਦਾ, ਜਿਨ੍ਹਾਂ ਨੂੰ ਰੰਗ ਲੱਗ ਜਾਂਦਾ। ਫਿਰ ਮਹਾਰਾਜ ਕਹਿੰਦੇ ਦੁਨੀਆ ਦਾ ਕੋਈ ਵੀ ਪਦਾਰਥ ਐਸਾ ਨਹੀਂ ਜਿਹੜਾ ਨੂੰ ਨਾ ਮਿਲ ਸਕੇ, ਕੋਈ ਦੁਨੀਆ ਦਾ ਪਦਾਰਥ ਐਸਾ ਨਹੀਂ ਜਿਹੜਾ ਉਹਨੂੰ ਪੋ ਸਕੇ, ਭਾਵ ਜਕੜ ਵਿੱਚ ਲਿਆ ਸਕੇ। ਇਹ ਸ਼ਬਦ ਤੇ ਵਿਚਾਰ ਕਰਦੇ ਇੱਕ ਪ੍ਰਮਾਣਿਕ ਸਾਖੀ ਆਉਂਦੀ ਹੈ, ਆਤਮ ਜਣਾ ਸਗਲ ਵਸ ਤਾ ਕੈ ਜਾ ਕਾ ਸਤਿਗੁਰ ਪੂਰਾ। ਸਾਰੀ ਸ੍ਰਿਸ਼ਟੀ ਉਹਦੇ ਵਸ ਵਿੱਚ ਕਿਵੇਂ ਆਉਂਦੀ ਹੈ? ਨਾਮ ਦਾ ਰੰਗ ਲੱਗਦਾ। ਇੱਕ ਨਾ ਅਦਮ ਰਾਜਾ ਹੋਇਆ ਬਾਦਸ਼ਾਹ ਅਦਮ, ਤੇ ਕਹਿੰਦੇ ਨਾ ਉਹਨਾਂ ਰਾਜੇ ਦੇ ਰੋਜ਼ ਫੁੱਲਾਂ ਦੀ ਸੇਜ ਇੱਕ ਗੋਲੀ ਵਿਛਾਉਂਦੀ ਹੁੰਦੀ ਸੀ। ਆਤਮ ਜਣਾ ਸਗਲ ਵਸਤਾ ਕਾ, ਧਿਆਨ ਰੱਖਿਓ ਆਪਾਂ ਬਾਣੀ ਦੇ ਨਾਲ ਨਾਲ ਜਿਹੜੀ ਇਤਿਹਾਸਕ ਸਾਖੀ ਇਹ ਤਾਂ ਵੱਖਰੀ ਹੈਗੀ ਹੈਗੀ, ਜਿਹੜੀ ਇਤਿਹਾਸ ਮਤਲਬ ਬਾਣੀ ਦੇ ਮੁਤਾਬਕ ਪ੍ਰਮਾਣਿਕ ਸਾਖੀ ਵੀ ਲਾਉਨੇ ਆਪਾਂ ਨਾ, ਉਹ ਭਾਈ ਸਾਖੀ ਸੱਚੇ ਮੰਨ ਲਿਆ ਕਰੀਏ ਆਪਾਂ, ਕਿਉਂਕਿ ਸਾਨੂੰ ਤੋਂ ਗਿਆਨ ਮਿਲ ਰਿਹਾ ਹੈ, ਸਾਨੂੰ ਗੁਣ ਮਿਲ ਰਹੇ ਨੇ। ਗੁਣ ਸਾਂਝ ਕਰੀਜੈ ਗੁਣ ਹੈ ਕੇਰੀ।
ਰੋਜ਼ ਫੁੱਲਾਂ ਦੀ ਸੇਜ ਚਮੇਲੀ ਦੇ ਫੁੱਲ, ਗੁਲਾਬ ਦੇ ਫੁੱਲ ਅਤੇ ਗੇਂਦੇ ਦੇ ਫੁੱਲ, ਸੋਹਣੇ ਸੋਹਣੇ ਫੁੱਲ ਜਿੰਨੇ ਵੀ ਮਤਲਬ ਹੁੰਦੇ ਨਾ, ਅਦਮ ਬਾਦਸ਼ਾਹ ਦੀ ਸੇਜ ਵਿਛਾਉਂਦੀ ਗੋਲੀ। ਇੱਕ ਦਿਨ ਮਨ ਵਿੱਚ ਖਿਆਲ ਆਇਆ ਵੀ ਰੋਜ਼ ਮੈਂ ਸੇਜ ਵਿਛਾਉਣੀ ਆ, ਫੁੱਲਾਂ ਦੀ ਸੇਜ ਤੇ ਮਖਮਲੀ ਗੱਦਿਆਂ ਤੇ ਰਾਜਾ ਪੈਂਦਾ ਹੈ, ਕਿਉਂ ਨਾ ਮੈਂ ਇਹ ਤੇ ਪੈ ਕੇ ਦੇਖਾਂ ਅੱਜ, ਰਾਜਾ ਵੀ ਤਾਂ ਪੈਂਦਾ ਰੋਜ਼, ਮੈਂ ਵੀ ਪੈ ਕੇ ਦੇਖ ਲਾਂ। ਤੇ ਉਹ ਗੋਲੀ ਨਾ ਉਹ ਸੇਜਾਂ ਤੇ ਪੈ ਗਈ। ਹੁਣ ਜਿਹੜਾ ਬੰਦਾ ਕੋਈ ਭਾਈ ਕੰਮ ਕਰਦਾ, ਕੋਈ ਨੌਕਰ ਹੈ, ਜਾਂ ਆਪਾਂ ਕਹਿ ਲਈਏ ਖੇਤ ਵਿੱਚ ਕੰਮ ਕਰਦੇ ਹਾਂ ਆਪਾਂ, ਆਪਾਂ ਨੂੰ ਆ ਕੇ ਕੋਈ ਬਿਸਤਰਾ ਮਸਾਂ ਮਿਲਦਾ, ਫਿਰ ਐਂ ਰੋਟੀ ਖਾਣ ਨੂੰ ਵੀ ਜੀਅ ਨਹੀਂ ਕਰਦਾ ਵੀ ਪੈ ਜਾਈਏ, ਹੁਣ ਥੱਕੇ ਹੋਏ ਆ। ਫਿਰ ਮਖਮਲੀ ਫੁੱਲਾਂ ਦੀ ਸੇਜ ਹੋਵੇ, ਗਦੈਲੇ ਹੋਣ ਲੱਗੇ ਹੋਏ ਚੰਗੇ, ਫਿਰ ਗੋਲੀ ਜਦੋਂ ਪਈ ਨਾ, ਸਰੀਰ ਨੂੰ ਆਰਾਮ ਜਿਹਾ ਮਿਲਿਆ, ਆਰਾਮ ਮਿਲਿਆ, ਅੱਖ ਲੱਗੀ, ਨੀਂਦ ਆ ਗਈ। ਆਉਣੀ ਸੀ ਭਾਈ, ਸਵੇਰ ਤੋਂ ਲਾ ਕੇ ਸ਼ਾਮ ਤੱਕ ਕੰਮ ਕਰਨਾ, ਨੀਂਦ ਆ ਗਈ। ਥੋੜੇ ਸਮੇਂ ਬਾਅਦ ਹੀ ਬਸ ਆਪਾਂ ਕਹਿ ਲਈਏ ਵੀ ਇੱਕ ਦੋ ਮਿੰਟ ਤੱਕ ਅੱਖ ਲੱਗੀ, ਸੌਂ ਗਈ ਤੇ ਰਾਜਾ ਆ ਗਿਆ। ਹੁਣ ਜਦੋਂ ਰਾਜਾ ਆਇਆ ਨਾ, ਉਹ ਕ੍ਰੋਧਵਾਨ ਹੋ ਗਿਆ ਰਾਜਾ, ਵੀ ਮੇਰੀ ਸੇਜਾ ਤੇ ਜਿਹੜੀ ਮੇਰੇ ਫੁੱਲਾਂ ਦੀ ਸੇਜ ਵਿਛਾਉਂਦੀ ਹੈ ਗੋਲੀ ਉਹ ਪਈ ਹੈ। ਕ੍ਰੋਧ ਵਿੱਚ ਆ ਕੇ ਬੰਦਾ ਕੁਝ ਨਹੀਂ ਦੇਖਦਾ ਹੈ। ਕਹਿੰਦੇ ਬੜੇ ਅਪਸ਼ਬਦ ਬੋਲਣੇ ਸ਼ੁਰੂ ਕਰ ਦਿੱਤੇ। ਅਪਸ਼ਬਦ ਬੋਲੇ, ਜਦੋਂ ਬੋਲੇ ਨਾ ਤੇ ਗੋਲੀ ਉੱਠ ਖੜੀ, ਗੋਲੀ ਉੱਠ ਖੜੀ ਤੇ ਫਿਰ ਰਾਜੇ ਨੇ ਨਾ, ਅਧਮ ਰਾਜੇ ਨੇ ਡੰਡਾ ਚੱਕ ਲਿਆ ਤੇ ਗੋਲੀ ਦੇ ਲੱਗ ਗਿਆ ਮਾਰਨ। ਪਹਿਲਾਂ ਅਪਸ਼ਬਦ ਬੋਲੇ, ਫਿਰ ਗੋਲੀ ਦੇ ਲੱਗ ਗਿਆ ਮਾਰਨ। ਜਦੋਂ ਮਾਰਨ ਲੱਗਿਆ ਨਾ, ਗੋਲੀ ਹੁਣ ਕਹਿ ਕੀ ਸਕਦੀ ਰਾਜੇ ਮੂਹਰੇ, ਤੇ ਡੰਡੇ ਖਾਂਦੀ ਖਾਂਦੀ ਨਾਲ ਤਾਂ ਰੋਣ ਲੱਗੀ। ਜਦੋਂ ਰੋਣ ਲੱਗੀ ਤੇ ਫਿਰ ਹੱਸ ਪਈ। ਰਾਜਾ ਹੈਰਾਨ ਹੋ ਗਿਆ। ਰਾਜਾ ਕਹਿਣ ਲੱਗਿਆ ਵੀ ਇਹ ਗੋਲੀ ਹੈ ਜਿਹੜੀ ਨਾ, ਵੀ ਨਾਲੇ ਡੰਡੇ ਖਾਈ ਜਾਂਦੇ ਨਾਲ ਰੋਂਦੀ ਹੈ, ਤੇ ਰੋਂਦੀ ਰੋਂਦੀ ਫਿਰ ਹੱਸ ਵੀ ਪਈ, ਇਹ ਕਿਉਂ ਹੱਸੀ? ਰਾਜਾ ਹੈਰਾਨ। ਰਾਜੇ ਨੇ ਸਵਾਲ ਕੀਤਾ, ਕਹਿੰਦਾ ਗੋਲੀ ਤੂੰ ਇਹ ਦੱਸ, ਤੇਰੇ ਡੰਡਿਆਂ ਦੀ ਮਾਰ ਪੈ ਰਹੀ ਹੈ, ਤੂੰ ਰੋ ਵੀ ਰਹੀ ਹੈ ਤੇ ਹੱਸੀ ਕਿਉਂ? ਗੋਲੀ ਚੁੱਪ ਰਹੀ, ਬੋਲੀ ਨਹੀਂ। ਤੇ ਫਿਰ ਪੁੱਛਿਆ ਰਾਜੇ ਨੇ, ਫਿਰ ਨਾ ਬੋਲੀ। ਕਹਿੰਦਾ ਫਿਰ ਡੰਡੇ ਨਾ ਮਾਰ ਹੋਰ ਜ਼ਿਆਦਾ ਪਵੇਗੀ, ਏਦੂ ਸਖਤ ਸਜ਼ਾ ਦੇਵਾਂਗਾ। ਗੋਲੀ ਕਹਿਣ ਲੱਗੀ, ਰਾਜਾ ਜੀ ਤੁਸੀਂ ਇਹ ਸੇਜਾਂ ਤੇ ਰੋਜ਼ ਪੈਂਦੇ ਹੋ? ਕਹਿੰਦਾ ਹਾਂ, ਮੈਂ ਫੁੱਲਾਂ ਦੀ ਸੇਜ ਵਿਛਾਉਣੀ ਹੈ। ਕਹਿੰਦੀ ਮੈਂ ਇੱਥੇ ਸਿਰਫ ਇੱਕ ਦੋ ਮਿੰਟ ਲਈ ਮੈਂ ਪਈ ਹਾਂ, ਦੋ ਮਿੰਟ ਲਈ ਮੈਨੂੰ ਇੱਕ ਮਿੰਟ ਲਈ ਨੀਂਦ ਆ ਗਈ। ਕਹਿੰਦੀ ਸੇਜਾਂ ਤੇ ਪੈਣ ਦੇ ਨਾਲ ਮੇਰਾ ਕੋਈ ਕਸੂਰ ਨਹੀਂ ਹੈ, ਮੇਰੇ ਡੰਡਿਆਂ ਦੀ ਮਾਰ ਪਈ ਹੈ, ਮੈਨੂੰ ਝਿੜਕਾਂ ਪਈਆਂ, ਮੈਨੂੰ ਮਾੜੇ ਸ਼ਬਦ ਸੁਣਨੇ ਪੈ ਗਏ। ਮੈਂ ਸੋਚਦੇ ਵੀ ਜਿਹੜੇ ਰੋਜ਼ ਇਹ ਸੇਜਾਂ ਤੇ ਪੈਂਦੇ ਨੇ ਉਹਨਾਂ ਦਾ ਕੀ ਹਾਲ ਹੋਵੇਗਾ। ਇਹ ਪ੍ਰਮਾਣ ਸਾਖੀਆਂ ਲਾ ਲਈਏ ਵੀ ਅਸੀਂ ਰੋਜ਼ ਮਖਮਲੀ ਗੱਦਿਆਂ ਤੇ ਪੈਂਦੇ ਆਪਣੇ ਘਰਾਂ ਵਿੱਚ ਸੋਹਣੀਆਂ ਰਜ਼ਾਈਆਂ ਲੈ ਕੇ, ਕੋਈ ਪ੍ਰਮਾਤਮਾ ਵੱਲ ਸਾਡਾ ਧਿਆਨ ਨਹੀਂ ਹੈ। ਹੈ ਵੀ ਕਸੂਰਵਾਰ ਹਾਂ ਅਸੀਂ, ਕਿਉਂਕਿ ਸੇ ਤਸਕਰ ਜੋ ਨਾਮ ਨਾ ਲੇਵੈ ਵਾਸੈ ਕੋਟ ਪਚਾਸਾ। ਤਸਕਰ ਚੋਰ ਨੂੰ ਕਹਿੰਦੇ ਨੇ। ਮਹਾਰਾਜ ਕਹਿੰਦੇ ਭਾਈ ਉਹ ਚੋਰ ਨੇ ਸਾਡੇ ਜਿਹੜੇ ਨਾਮ ਨਹੀਂ ਜਪਦੇ, ਪੈ ਕੇ ਜ਼ਿੰਦਗੀ ਲੰਘਾ ਲੈਂਦੇ ਆ, ਦਿਨ ਵਿੱਚ ਵੀ ਕਹਿ ਲਈਏ ਆਰਾਮ ਤੱਕ ਧਿਆਨ ਰੱਖਦੇ ਆਪਾਂ। ਫਿਰ ਫਰੀਦ ਸਾਹਿਬ ਵੀ ਕਹਿੰਦੇ ਨੇ, ਮਹਾਰਾਜ ਕਹਿਣ ਲੱਗੇ ਭਾਈ ਫਰੀਦ ਸਾਹਿਬ ਕਹਿੰਦੇ ਬਚਨ ਕਰਦੇ ਨੇ, ਕਹਿੰਦੇ ਫਰੀਦਾ ਦਰ ਦਰਵੇਸੋ, ਫਰੀਦਾ ਦਰ ਦਰਵਾਜ਼ਾ ਜਾਏ ਕੈ ਕਿਉ ਡਿਠੋ ਘੜਿਆਲ, ਇਹੋ ਨ ਦੋਸਾਂ ਮਾਰੀਆਂ ਹਮ ਦੋਸਾਂ ਦਾ ਕਿਆ ਹਾਲ। ਜਿਵੇਂ ਕਹਿੰਦੇ ਨਾ ਘੜਤਾਲ, ਅੱਗੇ ਸਮਾਂ ਹੁੰਦਾ ਸੀ ਰਾਜਿਆਂ ਦੇ ਵੇਲੇ, ਜਦੋਂ ਸਮਾਂ ਹੁੰਦਾ ਨਾ ਸੂਰਜ ਦੇਖ ਕੇ ਘੜਤਾਲ ਵੱਜਦੀ, ਬਾਰਾਂ ਵੱਜ ਕੇ ਬਾਰਾਂ ਘੰਟੀਆਂ, ਦੋ ਵੱਜ ਕੇ ਦੋ ਘੰਟੀਆਂ, ਇੱਕ ਵੱਜ ਕੇ ਘੰਟ, ਘੜਤਾਲ ਖੜਕਾਉਂਦੇ ਸੀ, ਅੱਗੇ ਇਹ ਸਮਾਂ ਸੀ। ਹੁਣ ਉਹ ਪ੍ਰਮਾਣ ਦੇ ਕੇ ਫਰੀਦ ਸਾਹਿਬ ਸਾਨੂੰ ਸਮਝਾਉਂਦੇ ਨੇ, ਫਰੀਦਾ ਦਰ ਦਰਵਾਜ਼ੇ ਜਾਏ ਕੈ ਕਿਉ ਡਿਠੋ ਘੜਿਆਲ, ਇਹੋ ਨ ਦੋਸਾਂ ਮਾਰੀਆਂ ਹਮ ਦੋਸਾਂ ਦਾ ਕਿਆ ਹਾਲ। ਹੁਣ ਇਹੀ ਸਵਾਲ ਰਾਣੀ ਗੋਲੀ ਕਹਿ ਰਹੀ ਆ ਵੀ ਜਿਹੜੇ ਰੋਜ਼ ਪੈਂਦੇ ਨੇ ਉਹਨਾਂ ਦਾ ਕੀ ਹਾਲ ਹੋਵੇਗਾ। ਫਰੀਦ ਸਾਹਿਬ ਵੀ ਕਹਿ ਰਹੇ ਨੇ ਵੀ ਮੈਂ ਦੋਸ਼ੀ ਹਾਂ, ਮੇਰਾ ਕੀ ਹਾਲ ਹੋਵੇਗਾ। ਆ ਨਿਰਦੋਸ਼ ਹੈ ਘੜਿਆਲ, ਇਹ ਤੇ ਕਹਿੰਦੇ ਰੋਜ਼ ਦਿਨ ਵਿੱਚ ਦੀ ਕਿੰਨੀਆਂ ਕਹਿੰਦੇ ਇਹਦੇ ਡੰਡੇ ਪੈਂਦੇ ਨੇ ਜਦੋਂ ਖੜਕਦੀ ਹੈ। ਫਿਰ ਮਹਾਰਾਜ ਕਹਿੰਦੇ ਘੜੀਏ ਘੜੀਏ ਮਾਰੀਏ ਪਹਿਰੀ ਲਹਿ ਸਜਾਏ, ਸਜ਼ਾ ਮਿਲਦੀ ਹੈ ਨਾ। ਸੋ ਹੇੜਾ ਘੜਿਆਲ ਜੋ ਦੁਖੀ ਰੈਣ ਵਿਹਾਏ। ਹਾਲ ਤੇਰਾ ਵੀ ਏਦਾਂ ਹੀ ਹੋਣਾ ਹੈ। ਤੂੰ ਕਹਿ ਦਿੰਦਾ ਮੈਂ ਕੋਈ ਪਾਪ ਨਹੀਂ ਕਰਦਾ, ਪਰ ਤੂੰ ਲੋਕਾਂ ਲਈ ਮਾੜੀ ਸੋਚੀ ਜਾਂਦਾ ਭਾਈ। ਇਹੋ ਨ ਦੋਸਾਂ ਮਾਰੀਐ ਹਮ ਦੋਸਾਂ ਦਾ ਕਿਆ ਹਾਲ, ਇਹੋ ਨ ਦੋਸਾਂ ਮਾਰੀਐ ਹਮ ਦੋਸਾਂ ਦਾ ਕਿਆ ਹਾਲ।
ਦੋਸਾਂ ਮਾਰੀਐ
ਹਮ ਦੋਸਾਂ ਦਾ ਕਿਆ
ਹਾਲ, ਇਹੋ ਦੋਸਾਂ ਮਾਰੀਐ ਦੋਸਾਂ ਦਾ ਕਿਆ ਹਾਲ।
ਹਾਂ ਇਹੋ ਨ ਦੋਸਾ ਮਾਰੀਐ ਹਮ ਦੋਸਾਂ ਦਾ ਕਿਆ ਹਾਲ। ਇਹੋ ਨ ਦੋਸਾ ਮਾਰੀਐ ਹਮ ਦੋਸਾਂ ਦਾ ਕਿਆ ਹਾਲ।
ਇਹੋ ਨ ਦੋਸਾ ਮਾਰੀਐ ਹਮ ਦੋਸਾਂ ਦਾ ਕਿਆ ਹਾਲ। ਇਹੋ ਨ ਦੋਸਾ ਮਾਰੀਐ ਹਮ ਦੋਸਾਂ ਦਾ ਕਿਆ ਹਾਲ।
ਹਮ ਦੋਸਾਂ ਦਾ ਕਿਆ ਹਾਲ, ਦੋਸਾਂ ਦਾ ਕਿਆ ਹਾਲ, ਦੋਸਾਂ ਦਾ ਕਿਆ ਹਾਲ, ਦੋਸਾਂ ਦਾ ਕਿਆ ਹਾਲ।
ਦੋਸਾਂ ਦਾ ਕਿਆ ਹਾਲ, ਦੋਸਾਂ ਦਾ ਕਿਆ ਹਾਲ, ਦੋਸਾਂ ਦਾ ਕਿਆ ਹਾਲ, ਹਮ ਦੋਸਾਂ ਦਾ ਕਿਆ।
ਦੱਬ ਕੇ ਵਜਾ ਨੂੰ। ਦੋਸਾਂ ਦਾ ਕਿਆ ਹਾਲ, ਹਮ ਦੋਸਾਂ ਦਾ ਕਿਆ, ਦੋਸਾਂ ਦਾ ਕਿਆ ਹਾਲ, ਹਮ ਦੋਸਾਂ ਦਾ ਕਿਆ ਹਾਲ।
ਦੋਸਾਂ ਦਾ ਕਿਆ ਹਾਲ, ਹਮ ਦੋਸਾਂ ਦਾ ਕਿਆ ਹਾਲ, ਦੋਸਾਂ ਦਾ ਕਿਆ ਹਾਲ, ਹਮ ਦੋਸਾਂ ਦਾ ਕਿਆ ਹਾਲ।
ਇਹੋ ਨ ਦੋਸਾਂ ਮਾਰੀਐ, ਇਹੋ ਨ ਦੋਸਾ ਮਾਰੀਐ ਹਮ ਦੋਸਾਂ ਦਾ ਕਿਆ ਹਾਲ। ਇਹੋ ਨ ਦੋਸਾ ਮਾਰੀਐ ਹਮ ਦੋਸਾਂ ਦਾ ਕਿਆ ਹਾਲ।
ਦੋਸਾ ਮਾਰੀਐ ਹਮ ਦੋਸਾਂ ਦਾ ਕਿਆ ਹਾਲ। ਇਹੋ ਦੋਸਾ ਮਾਰੀਐ ਹਮ ਦੋਸਾਂ ਦਾ ਕਿਆ ਹਾਲ।
ਫਰੀਦਾ ਦਾ ਦਰਵਾਜ਼ੇ ਜਾਏ ਕੈ ਕਿਉ ਡਿਠੋ ਘੜਿਆਲ। ਇਹੋ ਨ ਦੋਸਾ ਮਾਰੀਐ ਹਮ ਦੋਸਾਂ ਦਾ ਕਿਆ।
ਹਾਲ।
ਸ਼ਲੋਕ ਪਾਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ।
ਦਿਵਸ ਰਾਤ ਦੁਇ ਦਾਈ ਦਾਇਆ ਖੇਲੇ ਸਗਲ ਜਗਤ।
ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ।
ਕਰਮੀ ਆਪੋ ਆਪਣੀ ਜਿਨੇ ਰਹਿ ਕੇ ਦੂਰ।
ਜਿਨੀ ਨਾਮ ਧਿਆਇਆ ਗਏ ਮਸਕਤ ਘਾਲ।
ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ।
ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।